ਤੇ ਜੇ ਆਪਾਂ ਗੱਲ ਕਰਾਂਗੇ ਸੁਰਖੇ ਗੁਲਾਬ ਦੀ, ਜਿਹਦੇ ਵਿੱਚੋਂ ਮਹਿਕ ਆਉਂਦਾ, ਉਹ ਆਪਾਂ ਆਪਦੇ ਘਰੇ ਹੀ ਤਿਆਰ ਕਰ ਸਕਦੇ ਹਾਂ। ਇਹਨੂੰ ਗੌਰ ਨਾਲ ਦੇਖੋ ਜੀ, ਇਹਦਾ ਰੰਗ ਥੋੜ੍ਹਾ ਜਿਹਾ ਫਿੱਕਾ ਤੇ ਇਹਦੇ ਚੋਂ ਮਹਿਕ ਬਹੁਤ ਜ਼ਿਆਦਾ ਆਉਂਦੀ ਹੈ। ਜਾਂ ਕੋਈ ਆਪਣਾ ਲਿਫਾਫਾ ਮਿੱਟੀ ਦਾ ਭਰਿਆ ਹੋਇਆ ਤਾਂ ਉਹਦੇ ਵਿੱਚ ਤਕਰੀਬਨ ਕੋਈ 2 ਇੰਚ ਡੂੰਘੀ ਇਹੋ ਜਿਹੇ ਲਿਫਾਫਿਆਂ ਦੇ ਵਿੱਚ ਵੀ ਲਾ ਸਕਦੇ ਹਾਂ। ਜਾਂ ਜਿਵੇਂ ਆਪਣੇ ਠੰਡੇ ਵਾਲੇ ਗਲਾਸ ਹੁੰਦੇ ਆ, ਉਹਨਾਂ ਨੂੰ ਵਧੀਆ ਚੰਗੀ ਮਿੱਟੀ ਭਰ ਲਓ। ਆਹ ਅੱਖ ਹੈ ਇਹਦੀ, ਇਹ ਤਾਂਹ ਨੂੰ ਹੋਣੀ ਚਾਹੀਦੀ ਹੈ ਤੇ ਇਸ ਤਰ੍ਹਾਂ ਇਹਨੂੰ ਲਗਾ ਦਿਓ। ਉਹਨੇ ਵੀ ਜਿਹੜੀ ਆਹ ਡੋਡੀ ਬਣ ਜਾਂਦੀ ਆ, ਆਹ ਦੇਖ ਸਕਦੇ ਹੋ ਤੁਸੀਂ, ਆਹ ਡੋਡੀ ਨੂੰ ਇੱਥੋਂ ਕੱਟਣਾ ਜ਼ਰੂਰੀ ਆ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤਾਂ ਅੱਜ ਆਪਾਂ ਭਰਾਵੋ ਕਰਾਂਗੇ ਗੁਲਾਬ ਦੀ ਗੱਲ। ਜਿਹੜੇ ਭਰਾ ਘਰ ਦੇ ਵਿੱਚ ਸ਼ੌਂਕ ਰੱਖਦੇ ਆ ਫੁੱਲ ਲਾਉਣ ਦੇ, ਜਾਂ ਜਿਵੇਂ ਕੋਈ ਆਪਾਂ ਗੁਲਾਬ ਦੀ ਗੱਲ ਕਰਾਂਗੇ ਜੀ ਅੱਜ। ਜਿਵੇਂ ਜੀ ਇਹ ਸਾਰੇ ਕਲਰ ਆ, ਇਹ ਤਾਂ ਆਪਾਂ ਨੂੰ ਮਿਲਣਗੇ ਮੁੱਲ ਵੀ ਜਿਹੜੀ ਕਲਮ ਆ ਉਹ ਪੇਂਦ ਕਰਕੇ ਗੁਲਾਬ ਅੱਡੋ ਅੱਡ ਕਲਰ ਦੇ ਜਿਹੜੇ ਰੰਗ ਆ, ਉਹ ਵੀ ਆਪਾਂ ਨੂੰ ਜਿਵੇਂ ਬਾਜ਼ਾਰ ਦੀ ਗੱਲ ਕਰੀਏ ਤਾਂ ਆਪਾਂ ਨੂੰ ਮਹਿੰਗਾ ਮਿਲਦਾ, ਕੋਈ 50-60 ਰੁਪਏ ਦੀ ਜਿਹੜੀ ਕਲਮ ਆ ਉਹ ਆਪਾਂ ਨੂੰ ਮਿਲਦੀ ਆ। ਤੇ ਜੇ ਆਪਾਂ ਗੱਲ ਕਰਾਂਗੇ ਸੁਰਖੇ ਗੁਲਾਬ ਦੀ, ਜਿਹਦੇ ਵਿੱਚੋਂ ਮਹਿਕ ਆਉਂਦਾ, ਉਹ ਆਪਾਂ ਆਪਦੇ ਘਰੇ ਹੀ ਤਿਆਰ ਕਰ ਸਕਦੇ ਹਾਂ। ਤੁਹਾਨੂੰ ਅੱਜ ਆਪਾਂ ਉਹਦੀ ਕਲਮ ਬਾਰੇ ਜਾਣਕਾਰੀ ਦੇਵਾਂਗੇ ਵੀ ਕਿਵੇਂ ਉਹਦੀ ਕਟਿੰਗ ਕਰਨੀ ਆ ਤੇ ਕਿਵੇਂ ਉਹ ਲਾਉਣਾ। ਆਜੋ ਫਿਰ ਤੁਹਾਨੂੰ ਦਿਖਾਉਣੇ ਆ। ਆਹ ਤੁਹਾਨੂੰ ਪਹਿਲਾਂ ਗੁਲਾਬ ਦਿਖਾ ਦਈਏ, ਆਪਣੇ ਸਾਰੇ ਕਲਰ ਲੱਗੇ ਵੇ ਆ ਜੀ ਤਕਰੀਬਨ। ਇਹ ਸਾਰੀ ਤਕਰੀਬਨ ਦੇਖੋ ਹੁਣ ਡੋਡੀ ਆ ਰਹੀ ਹੈ, ਜਿਹੜੇ ਵੀ ਸਾਰੇ ਫੁੱਲ ਨਿਕਲਣਗੇ, ਕੋਈ ਪੀਲਾ ਨਿਕਲੂਗਾ, ਕੋਈ ਗੁਲਾਬੀ ਨਿਕਲੂਗਾ, ਤਕਰੀਬਨ ਸਾਰੇ ਕਲਰਾਂ ਦੇ ਆਪਣੇ ਫੁੱਲ ਲੱਗੇ ਵੇ ਆ ਜੀ। ਅੱਜ ਆਪਾਂ ਕਟਿੰਗ ਵੀ ਕਰ ਰਹੇ ਆ, ਜਿਹੜੀ ਵਿੱਚ ਕੋਈ ਕਲਮ ਤੋਂ ਥੱਲੇ ਜਿਹੜੀ ਕੋਈ ਫੁੱਲ ਆਪਣਾ ਬੂਟਾ ਫੁੱਟ ਰਿਹਾ, ਉਹਨੂੰ ਆਪਾਂ ਕਟਿੰਗ ਕਰਾਂਗੇ। ਜਿਵੇਂ ਆਹ ਬੂਟਾ, ਇਹਦੇ ਥੱਲਿਓਂ ਜਿਹੜੀ ਆਹ ਚੀਜ਼ ਫੁੱਟਦੀ ਆ ਜੀ, ਇਹਨੂੰ ਆਪਣਾ ਜ਼ਰੂਰੀ ਆ ਕਟਿੰਗ ਕਰਨਾ ਇਸ ਚੀਜ਼ ਨੂੰ, ਨਹੀਂ ਤਾਂ ਇਹ ਜਿਹੜੀ ਆਪਣਾ ਦੇਸੀ ਗੁਲਾਬ ਆ ਉਹੀ ਦੁਬਾਰਾ ਫੇਰ ਨਿਕਲ ਆਉਂਦਾ। ਤੇ ਇਹ ਆ ਜੀ ਸੁਰਖਾ ਗੁਲਾਬ। ਤੁਹਾਨੂੰ ਪਹਿਲਾਂ ਤਾਂ ਸੁਰਖਾ ਗੁਲਾਬ ਦਿਖਾ ਦਈਏ। ਇਹਨੂੰ ਗੌਰ ਨਾਲ ਦੇਖੋ ਜੀ, ਇਹਦਾ ਰੰਗ ਥੋੜ੍ਹਾ ਜਿਹਾ ਫਿੱਕਾ ਤੇ ਇਹਦੇ ਚੋਂ ਮਹਿਕ ਬਹੁਤ ਜ਼ਿਆਦਾ ਆਉਂਦੀ ਆ। ਤੇ ਹੁਣ ਆਪਾਂ ਜਿਹੜੀ ਇਹਦੀ ਕਲਮ ਬਣਾਉਣੀ ਆ, ਜਿਵੇਂ ਇਸ ਤਰ੍ਹਾਂ ਜੀ, ਇੱਥੋਂ ਕਟਰ ਨਾਲ ਕੱਟੋ, ਇਹ ਕਲਮ ਬਣ ਗਈ ਜੀ। ਠੀਕ ਆ ਜੀ। ਇਸ ਤਰ੍ਹਾਂ ਇਹਨੂੰ ਉੱਤੋਂ ਜਿਹੜੀ ਪਹਿਲਾਂ ਫੁੱਲ ਕੱਢ ਚੁੱਕੀ ਆ ਡੋਡੀ, ਆਹ ਤੁਸੀਂ ਜ਼ਰੂਰ ਦੇਖਣਾ ਜੀ, ਜਿਹੜੀ ਆਹ ਅੱਖ ਆ ਇਹਦੀ, ਇਹ ਤਾਂਹ ਨੂੰ ਹੋਣੀ ਚਾਹੀਦੀ ਹੈ ਤੇ ਇਸ ਤਰ੍ਹਾਂ ਇਹਨੂੰ ਲਗਾ ਦਿਓ। ਤਕਰੀਬਨ ਐਂ ਕਲਮਾਂ ਤੁਸੀਂ ਜਿੰਨੀਆਂ ਮਰਜ਼ੀ ਬਣਾ ਸਕਦੇ ਹੋ ਜੀ। ਇੱਕ ਟਾਹਣੀ ਤੋਂ ਤਕਰੀਬਨ 4-5 ਜਿਹੜੀਆਂ ਮਤਲਬ ਕਿ ਬਣ ਸਕਦੀਆਂ ਕਲਮਾਂ, ਉਹ ਤੁਸੀਂ ਲਾ ਸਕਦੇ ਹੋ। ਲਾਉਣੀ ਆ ਇਹੋ ਜਿਹੀ ਜਗ੍ਹਾ ਤੇ ਆ ਜਿੱਥੇ ਵਧੀਆ ਕੋਈ ਤਾਕਤ ਵਾਲੀ ਮਿੱਟੀ ਹੋਵੇ, ਵੀ ਉੱਥੇ ਤੁਸੀਂ ਲਾ ਦਿਓ ਇਹਨੂੰ, ਇੱਕ ਸਾਲ ਵਾਸਤੇ ਉੱਥੇ ਹੀ ਖੜ੍ਹੀ ਰਹਿਣ ਦਿਓ। ਫਿਰ ਇਹਦੇ ਥੱਲੇ ਜਿਹੜਾ ਇਹ ਆਪਦਾ ਜਾਲਾ ਜੜ੍ਹ ਬਣਾ ਲੂਗੀ। ਉਦੋਂ ਬਾਅਦ ਤੁਸੀਂ ਅਗਲੇ ਸਾਲ ਜਿੱਥੇ ਮਰਜ਼ੀ ਇਹਨੂੰ ਪੱਟ ਕੇ ਲਾ ਸਕਦੇ ਹੋ। ਵਧੀਆ ਤੁਹਾਡੇ ਘਰੇ ਆ ਜਿਹੜੇ, ਜਾਂ ਕਿਸੇ ਮੋਟਰ 'ਤੇ, ਖੇਤ ਦੀ ਕੋਈ ਆਪਦੀ ਵਧੀਆ ਡੈਕੋਰੇਸ਼ਨ ਕਰਨੀ ਆ, ਕਿਤੇ ਫਾਰਮ 'ਤੇ ਲਾਉਣੇ ਆ, ਤੁਸੀਂ ਉੱਥੇ ਲਾ ਸਕਦੇ ਹੋ। ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ ਇਹਦਾ ਕਲਮ ਦਾ। ਇਸ ਤਰ੍ਹਾਂ ਆਪਾਂ ਜਿਵੇਂ ਆਹ ਚੀਜ਼ ਆ ਜਿਹੜੀ ਜੀ, ਇਹਦੇ ਉੱਤੇ ਜਿੰਨੇ ਵੀ ਆਹ ਪਹਿਲਾਂ ਫੁੱਲ ਨਿਕਲ ਚੁੱਕੇ ਆ, ਇਹਨੂੰ ਇਹ ਹਰ ਸਾਲ ਇਹਨੂੰ ਜ਼ਰੂਰੀ ਹੁੰਦਾ ਜੀ ਕਟਿੰਗ ਕਰਨਾ, ਨਹੀਂ ਤਾਂ ਬੂਟਾ ਜਿਹੜਾ ਉਹ ਵਾਧਾ ਫੁੱਲਦਾ ਨਹੀਂ। ਇਸ ਤਰ੍ਹਾਂ ਇਹਨੂੰ ਜਿੰਨੀ ਤੁਸੀਂ ਕਟਿੰਗ ਕਰ ਦਿਓਗੇ ਬੂਟੇ ਨੂੰ, ਤਾਂ ਤਕਰੀਬਨ ਤੁਹਾਡੇ ਫੁੱਲ ਹੀ ਫੁੱਲ ਹੋ ਜਾਊਗਾ ਜੀ ਬੂਟੇ ਦੇ ਉੱਤੇ, ਕਿਉਂਕਿ ਆਹ ਜਿਹੜੀ ਡੋਡੀ ਹੈ ਇਹਨੂੰ ਵਧਣ ਫੁੱਲਣ ਨਹੀਂ ਦਿੰਦੀ। ਇਹਦੀ ਕਟਿੰਗ ਵੀ ਜਿਵੇਂ ਆਪਾਂ ਬਾਗ ਦੀ ਕਟਿੰਗ ਕਰਦੇ ਹਾਂ, ਗੁਲਾਬ ਦੀ ਵੀ ਕਟਿੰਗ ਜਿਹੜੀ ਜ਼ਰੂਰੀ ਆ। ਘਰ ਦੇ ਵਿੱਚ ਜਿੰਨੇ ਵੀ ਇਸ ਟਾਈਮ ਹੁਣ ਗੁਲਾਬ ਲੱਗਾ, ਉਹ ਸਾਰੇ ਭਰਾ ਇਸ ਚੀਜ਼ ਨੂੰ ਜ਼ਰੂਰ ਕਟਿੰਗ ਕਰਨ, ਉਨਾ ਹੀ ਫੁੱਲ ਜ਼ਿਆਦੇ ਆਊਗਾ। ਜਿਹੜੀ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੀ ਆਹ ਡੋਡੀ ਬਣ ਜਾਂਦੀ ਆ, ਆਹ ਦੇਖ ਸਕਦੇ ਹੋ ਤੁਸੀਂ, ਆਹ ਡੋਡੀ ਨੂੰ ਇੱਥੋਂ ਕੱਟਣਾ ਜ਼ਰੂਰੀ ਆ। ਇੱਥੋਂ ਆ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜਿਹੜੀਆਂ ਸਾਖਾਂ ਇਹਦੀਆਂ ਜਿਹੜੀਆਂ ਅੱਖਾਂ ਨਿਕਲ ਚੁੱਕੀਆਂ, ਜਿਹੜੀਆਂ ਇਹਨੇ ਦੁਬਾਰਾ ਆਪਣੇ ਫੁੱਲ ਦੇਣੇ ਆ। ਤਾਂ ਇਸ ਤਰ੍ਹਾਂ ਜਿਹੜਾ ਗੁਲਾਬ ਆ ਤੁਸੀਂ ਵਧੀਆ ਤੋਂ ਵਧੀਆ ਆਪਦੇ ਘਰੇ ਤਿਆਰ ਕਰ ਸਕਦੇ ਹੋ। ਜਿਹੜੀ ਕਲਮ ਆ ਇਹ ਵੀ ਤੁਹਾਨੂੰ ਆ ਜਾਓ ਤੁਸੀਂ ਲੱਗਦੀ ਦਿਖਾਉਣੇ ਆ ਵੀ ਲੱਗਦੀ ਕਿਵੇਂ ਆ। ਕਲਮ ਲਾਉਣੀ ਆ ਉਹ ਤੁਸੀਂ ਜਿਵੇਂ ਇਹੋ ਜਿਹਾ ਕੋਈ ਆਪਣਾ ਲਿਫਾਫਾ ਮਿੱਟੀ ਦਾ ਭਰਿਆ ਹੋਇਆ ਤਾਂ ਉਹਦੇ ਵਿੱਚ ਤਕਰੀਬਨ ਕੋਈ 2 ਇੰਚ ਡੂੰਘੀ ਨੱਪ ਦਿਓ। ਇਸ ਤਰ੍ਹਾਂ ਤੁਸੀਂ ਸਾਰੇ ਬੂਟਿਆਂ ਦੇ ਵਿੱਚ ਸਿਰਫ ਤੁਸੀਂ ਜਿਹੜੀ ਆਹ ਅੱਖ ਜਿਹੜੀ ਇਹਦੀ ਇਹ ਜ਼ਰੂਰ ਦੇਖਣੀ ਆ, ਇਹਨੂੰ ਇਸ ਤਰ੍ਹਾਂ ਨੱਪ ਦਿਓ, ਬੂਟੇ ਦੇ ਵਿੱਚ ਲਾ ਦਿਓ। ਇਹੋ ਜਿਹੇ ਲਿਫਾਫਿਆਂ ਦੇ ਵਿੱਚ ਵੀ ਲਾ ਸਕਦੇ ਆ, ਜਾਂ ਜਿਵੇਂ ਆਪਣੇ ਠੰਡੇ ਵਾਲੇ ਗਲਾਸ ਹੁੰਦੇ ਆ, ਉਹਨਾਂ ਨੂੰ ਵਧੀਆ ਚੰਗੀ ਮਿੱਟੀ ਭਰ ਲਓ ਤੇ ਇੱਕ ਇੱਕ ਕਲਮ ਉਹਦੇ ਵਿੱਚ ਆਹ ਜਿਹੜੀ ਅੱਖ ਆ ਇਹਨੂੰ ਤਾਂਹ ਨੂੰ ਕਰਕੇ ਤੇ ਤਕਰੀਬਨ ਇੰਨਾ ਕੁ ਤੁਸੀਂ 1.5 ਇੰਚ ਦਾ ਉਹਨੂੰ ਵਿੱਚ ਦੱਬ ਦਿਓ ਮਿੱਟੀ ਦੇ। ਇਸ ਤਰ੍ਹਾਂ ਤੁਹਾਡੇ ਘਰੇ ਜਿਹੜਾ ਸੁਰਖਾ ਗੁਲਾਬ ਆ ਉਹਦੀਆਂ ਕਲਮਾਂ ਤਿਆਰ ਹੋ ਜਾਣਗੀਆਂ, ਤੁਹਾਨੂੰ ਪੈਸੇ ਲਾਉਣ ਦੀ ਲੋੜ ਨਹੀਂ ਪੈਣੀ। ਘਰੇ ਜਿੰਨੀਆਂ ਮਰਜ਼ੀ ਕਲਮਾਂ ਤੁਸੀਂ ਤਿਆਰ ਕਰ ਸਕਦੇ ਹੋ ਇੱਕੋ ਬੂਟੇ ਤੋਂ। ਧੰਨਵਾਦ ਜੀ, ਬਣੇ ਰਹੋ ਜੀ ਪੇਜ ਨਾਲ। ਸਤਿ ਸ਼੍ਰੀ ਅਕਾਲ।